ਪਰ ਜੋ ਚੱਲ ਰਿਹਾ ਉੱਥੇ ਜੋ ਟਰਾਲੀਆਂ ਭਰੀਆਂ ਜਾ ਰਹੀਆਂ, ਸਰਕਾਰ ਦੀ ਹਦਾਇਤ ਦੇ ਮੁਤਾਬਕ ਜੋ ਉਹਨਾਂ ਨੇ ਫਿਕਸ ਕੀਤਾ, ਜਿਵੇਂ ਉਹਨਾਂ ਨੇ ਗਾਈਡ ਲਾਈਨ ਦਿੱਤੀ ਹੈ, ਉਹਦੇ ਮੁਤਾਬਕ ਸਾਰਾ ਕੰਮ ਚੱਲ ਰਿਹਾ।
ਫੌਂਸਗੜ੍ਹ ਸਰਪੰਚ 420
ਮੁਰਦਾਬਾਦ, ਮੁਰਦਾਬਾਦ। ਹਰ ਪਿੰਡ ਚੋਂ ਦੋ ਦੋ ਤਿੰਨ ਤਿੰਨ ਬੰਦੇ ਲੈ ਕੇ ਉਹਨਾਂ ਨੇ ਇੱਕ ਗੈਂਗ ਬਣਾ ਲਿਆ, ਇੱਕ ਗਰੁੱਪ ਬਣਾ ਲਿਆ, ਜਿਹਦੇ ਨਾਲ ਸਾਨੂੰ ਗੁੰਮਰਾਹ ਕਰ ਰਿਹਾ, ਗੁੰਮਰਾਹ ਕੀਤਾ ਜਾ ਰਿਹਾ ਸਾਨੂੰ। ਖੱਡ ਬੰਦ ਕਰਨ ਦੀ ਜਿਹੜੀ ਬਾਰ-ਬਾਰ ਇੱਕੋ ਹੀ ਗੱਲ ਕਰ ਰਿਹਾ ਵੀ ਖੱਡ ਬੰਦ ਕਰ ਦਿਓ, ਟਿੱਪਰਾਂ ਬੰਦ ਕਰ ਦਿਓ, ਟਰਾਲੀਆਂ ਬੰਦ ਕਰ ਦਿਓ, ਇਹ ਸਰਕਾਰ ਦੇ ਹੱਕ 'ਚ ਨਹੀਂ ਗੱਲ ਹੋ ਰਹੀ, ਸਰਕਾਰ ਦੇ ਖਿਲਾਫ ਗੱਲ ਚੱਲ ਰਹੀ ਹੈ।
ਬਲੈਕਮੇਲਰ ਮੁਰਦਾਬਾਦ, ਬਲੈਕਮੇਲਰ ਮੁਰਦਾਬਾਦ, ਬਲੈਕਮੇਲਰ ਮੁਰਦਾਬਾਦ। ਸਾਡੀਆਂ ਜ਼ਮੀਨਾਂ ਦਰਿਆ ਦੇ ਵਿੱਚ ਆ, ਜਾਂ ਤਾਂ ਸਰਕਾਰ ਸਾਨੂੰ DC ਸਾਹਿਬ ਲਿਖਤੀ ਦੇਣ, ਸਾਨੂੰ ਮੁਆਵਜ਼ਾ ਦੇਣ, ਅਸੀਂ ਇਹ ਕੰਮ ਨਾ ਕਰੀਏ। ਜਿੰਨਾ
ਸਰਕਾਰ ਅੱਗੇ, ਐਸੋਸੀਏਸ਼ਨ ਅੱਗੇ, ਸਾਰਿਆਂ ਅੱਗੇ ਇਹੀ ਮੰਗ ਕਰਦੇ ਹਾਂ ਵੀ ਇਨਸਾਫ ਮਿਲਣਾ ਚਾਹੀਦਾ। ਇੱਕ ਸਰਕਾਰੀ ਖੱਡ ਆ, ਮਾਨਤਾ ਪ੍ਰਾਪਤ ਖੱਡ ਆ, ਜੇ ਉਹਨੂੰ ਚੱਲਣ ਤੋਂ ਰੋਕਿਆ ਜਾ ਰਿਹਾ ਤਾਂ ਫਿਰ ਆਮ ਇਨਸਾਨ ਦਾ ਕੀ ਹਾਲ ਹੋਊਗਾ? DC ਸਾਹਿਬ ਨੂੰ ਮੰਗ ਪੱਤਰ ਦੇ ਕੇ, ਇਸ ਤੋਂ ਕਮਿਸ਼ਨਰ ਸਾਹਿਬ ਨੂੰ ਨਾਲ ਦੇ ਰਿਹਾ ਮੰਗ ਪੱਤਰ ਆਪਣਾ। ਇਸ ਤੋਂ ਬਾਅਦ ਜਿੱਥੇ ਵੀ ਜਾਣਾ ਪਵੇਗਾ ਸਾਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਦੇਵਾਂਗੇ, ਕਿਉਂਕਿ ਅਸੀਂ ਤੇ ਆਲਰੇਡੀ ਸਰਕਾਰ ਦੇ ਮੁਤਾਬਕ ਚੱਲ ਰਹੇ ਹਾਂ।
ਹਾਂਜੀ, Punjab Prime TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਰਸ਼ਦੀਪ ਸਿੰਘ। ਤੁਹਾਨੂੰ ਦੱਸ ਦਈਏ ਕਿ ਅਸੀਂ ਅੱਜ ਪਹੁੰਚੇ ਹਾਂ Ludhiana ਦੇ DC ਦਫ਼ਤਰ ਦੇ ਅੱਗੇ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਕੁਝ ਟਿੱਪਰ ਐਸੋਸੀਏਸ਼ਨ ਮੈਂਬਰਾਂ ਦੇ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਇਹ ਵੀ ਆ ਕਿ ਅਸੀਂ ਮਾਈਨਿੰਗ ਜਿਹੜਾ ਰੇਤਾ ਹੈ, ਟਿੱਪਰ ਟਰਾਲੀਆਂ ਅਸੀਂ ਭਰਦੇ ਹਾਂ, ਅਸੀਂ ਆਪਣਾ ਕੰਮ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਕਿ ਪੇਟ ਭਰਦੇ ਹਾਂ। ਉੱਥੇ ਹੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਉਹਨਾਂ ਨਾਲ ਕੀ ਗੱਲਬਾਤ ਹੈ ਤੇ ਉਹਨਾਂ ਦੀਆਂ ਕੀ ਮੰਗਾਂ ਨੇ, ਉਹਨਾਂ ਨਾਲ ਗੱਲਬਾਤ ਕਰਦੇ।
ਪਰ ਜੋ ਚੱਲ ਰਿਹਾ ਉੱਥੇ ਜੋ ਟਰਾਲੀਆਂ ਭਰੀਆਂ ਜਾ ਰਹੀਆਂ, ਸਰਕਾਰ ਦੀ ਹਦਾਇਤ ਦੇ ਮੁਤਾਬਕ ਜੋ ਉਹਨਾਂ ਨੇ ਫਿਕਸ ਕੀਤਾ, ਜਿਵੇਂ ਉਹਨਾਂ ਨੇ ਗਾਈਡ ਲਾਈਨ ਦਿੱਤੀ ਹੈ, ਉਹਦੇ ਮੁਤਾਬਕ ਸਾਰਾ ਕੰਮ ਚੱਲ ਰਿਹਾ। ਕੁਝ ਪਿੰਡਾਂ ਦੇ ਲੋਕਾਂ ਵੱਲੋਂ ਗੁੰਮਰਾਹ ਕਰਨ ਲਈ ਸਾਡੇ ਕੁਝ ਆਪਣੀਆਂ ਜਿਹੜੀਆਂ ਉਹਨਾਂ ਦਾ ਆਪਣੇ ਬੈਨੀਫਿਟਸ ਦੇ ਲਈ ਆਪਣੇ ਪਰਸਨਲ ਰੰਜਿਸ਼ ਕੱਢ ਰਿਹਾ ਸਾਡੇ ਦੇ ਨਾਲ, ਹੋਰ ਕੋਈ ਦਿੱਕਤ ਨਹੀਂ। ਆਪਣੇ ਜਿਹੜੇ ਬੈਨੀਫਿਟਸ ਲੈਣ ਲਈ ਪ੍ਰੈਸ਼ਰ ਬਣਾ ਕੇ, ਦਬਾ ਕੇ ਕੰਮ ਨੂੰ ਰੋਕਿਆ ਜਾ ਰਿਹਾ, ਤੰਗ ਕਰਿਆ ਜਾ ਰਿਹਾ, ਤਾਂ ਕਿ ਜਿੰਨੇ ਵੀ ਟਿੱਪਰਾਂ ਵਾਲੇ, ਟਰਾਲੀਆਂ ਵਾਲੇ, ਜਿਨ੍ਹਾਂ ਦਾ ਪਰਿਵਾਰ ਪਤਾ ਨਹੀਂ ਕਿੰਨੇ ਲੋਕਾਂ ਦੇ ਕਿੰਨੇ ਟੈਕਸ ਪੇ ਕਰਕੇ ਕਿੱਦਾਂ ਕਿੱਦਾਂ ਉਹ ਆਪਣਾ ਪਰਿਵਾਰ ਚਲਾ ਰਿਹਾ। 5, 7, 10 ਬੰਦੇ ਹਰ ਜਗ੍ਹਾ ਹੁੰਦੇ ਆ, ਤੁਹਾਨੂੰ ਵੀ ਪਤਾ ਹੈ। ਹਰ ਪਿੰਡ ਚੋਂ ਦੋ ਦੋ ਤਿੰਨ ਤਿੰਨ ਬੰਦੇ ਲੈ ਕੇ ਉਹਨਾਂ ਨੇ ਇੱਕ ਗੈਂਗ ਬਣਾ ਲਿਆ, ਇੱਕ ਗਰੁੱਪ ਬਣਾ ਲਿਆ, ਜਿਹਦੇ ਨਾਲ ਸਾਨੂੰ ਗੁੰਮਰਾਹ ਕਰ ਰਿਹਾ, ਗੁੰਮਰਾਹ ਕੀਤਾ ਜਾ ਰਿਹਾ ਸਾਨੂੰ। ਆਪਣੀਆਂ ਸ਼ਰਤਾਂ ਕੰਡੀਸ਼ਨਾਂ ਰੱਖੀਆਂ ਜਾ ਰਹੀਆਂ, ਇੱਦਾਂ ਨਹੀਂ, ਇਹਦੇ ਮੁਤਾਬਕ ਕਰੋਗੇ ਤਾਂ। ਹਰ ਪਾਸੇ ਡਿਫਾਲਟਰ ਆ, ਤੁਹਾਨੂੰ ਵੀ ਪਤਾ, ਹੋਰ ਕੋਈ ਗੱਲ ਨਹੀਂ। ਇੰਨੇ ਲੋਕਾਂ ਇੰਨਾ ਪਰਿਵਾਰ ਪਾਲਣ ਡਿਆ, ਇੰਨੇ ਜੀਅ ਪਾਲਣ ਡਿਆ।
ਰਮੇਸ਼ ਜੀ, ਜੇ ਅਗਰ ਇੱਕ ਦਿਨ ਵੀ ਤੁਹਾਡਾ ਜਿਹੜਾ ਖੱਡ ਬੰਦ ਰਹਿ ਜਾਂਦੀ ਹੈ ਤਾਂ ਕਿੰਨੇ ਦਾ ਨੁਕਸਾਨ ਹੁੰਦਾ ਤੁਹਾਨੂੰ ਔਰ ਸਰਕਾਰ ਨੂੰ?
ਦੇਖੋ, ਸਰਕਾਰ ਦੇ ਮੁਤਾਬਕ ਜਾਂ ਸਾਡੇ ਜਿੰਨਾ ਵੀ ਜੋ ਵੀ ਸਾਡਾ ਚੱਲ ਰਿਹਾ, ਜੋ ਰੈਵਨਿਊ ਅਸੀਂ ਦੇ ਰਹੇ ਹਾਂ ਸਰਕਾਰ ਨੂੰ, ਲੱਖਾਂ ਦਾ, ਉਹਨਾਂ ਦਾ ਵੀ ਨੁਕਸਾਨ ਹੋ ਰਿਹਾ। ਸਾਡੇ EMPLOYEE ਪਤਾ ਨਹੀਂ ਕਿੰਨੇ ਲੋਕੀ ਇੱਥੇ EMPLOYEE ਕਿੰਨੇ ਦੇ ਪਰਿਵਾਰ ਪਾਲ ਰਹੇ ਆ। ਜੇ EMPLOYEE ਨੇ ਤੇ ਟਿੱਪਰਾਂ ਵਾਲੇ ਵੀ ਨੇ, ਟਰਾਲੀਆਂ ਵਾਲੇ ਵੀ ਨੇ, ਪਿੰਡਾਂ ਵਾਲੇ ਵੀ ਨਾਲ ਰਲੇ ਹੋਏ ਹਨਾ, ਜਿਨ੍ਹਾਂ ਦਾ ਪਰਿਵਾਰ ਪਲ ਰਿਹਾ। ਮਤਲਬ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਇਹ ਸਰਕਾਰ ਦੇ ਖਿਲਾਫ ਹੀ ਆ।
ਖੱਡ ਬੰਦ ਕਰਨ ਦੀ ਜਿਹੜੀ ਬਾਰ-ਬਾਰ ਇੱਕੋ ਹੀ ਗੱਲ ਕਰ ਰਿਹਾ ਵੀ ਖੱਡ ਬੰਦ ਕਰ ਦਿਓ, ਟਿੱਪਰਾਂ ਬੰਦ ਕਰ ਦਿਓ, ਟਰਾਲੀਆਂ ਬੰਦ ਕਰ ਦਿਓ, ਇਹ ਸਰਕਾਰ ਦੇ ਹੱਕ 'ਚ ਨਹੀਂ ਗੱਲ ਹੋ ਰਹੀ, ਸਰਕਾਰ ਦੇ ਖਿਲਾਫ ਗੱਲ ਚੱਲ ਰਹੀ ਹੈ। ਕੁਝ ਪੁਰਾਣੇ ਕਾਂਗਰਸੀ ਹਾਰੀ ਲੀਡਰ ਜਿਨ੍ਹਾਂ ਨੇ ਸਲਾਹ ਕੀਤੀ ਹੈ, ਮਜਮਾ ਬਣਾ ਲਿਆ ਕਿ ਇਕੱਠੇ ਹੋ ਕੇ ਕਿ ਅਸੀਂ ਸਰਕਾਰ ਦੇ ਖਿਲਾਫ ਚੱਲਣਾ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ, ਭੋਲੇ ਭਾਲੇ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਗੁੰਮਰਾਹ ਕਰਕੇ ਆਪਣੇ ਪਰਸਨਲ ਬੈਨੀਫਿਟ ਦੇ ਲਈ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ।
ਤੁਹਾਡੇ ਤੋਂ ਮੰਗ ਵੀ ਕੀਤੀ ਜਾ ਰਹੀ ਹੈ?
ਕਿੰਨੇ ਤੋਂ ਕਿੰਨੇ ਵਜੇ ਤੱਕ?
ਦੇਖੋ, ਸਾਨੂੰ ਤੇ ਸਾਡੇ ਤੇ ਤਾਂ ਕਈ ਤਰ੍ਹਾਂ ਦੇ ਸਾਨੂੰ ਫੋਨ ਕਾਲ ਆਉਂਦੀਆਂ, ਕਈ ਤਰ੍ਹਾਂ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ। ਵਿੱਚ ਕੁਝ ਬੰਦਿਆਂ ਦੇ ਗੈਂਗ ਬਣਾਇਆ, ਗਰੁੱਪ ਬਣਾਇਆ, ਟੁਕੜੀਆਂ ਬਣੀਆਂ ਉਹਨਾਂ ਦੀਆਂ ਕਿ ਦੇਖੋ ਜਿੰਨੇ ਬੰਦੇ ਲਾਇਆ ਨਾਲ ਪੰਜ ਸੱਤ ਬੰਦਿਆਂ ਨਾਲ ਲਾ, ਪਿੰਡ ਨੂੰ ਨਾਲ ਲਾ ਕੇ ਹਲਕੇ ਦੇ ਵਿੱਚ ਫਿਰ ਸਾਰਾ ਸਿਸਟਮ ਨੂੰ ਮੋੜ ਕੇ ਗੱਲ ਨਿਚੋੜਨੀ ਕਿੱਥੇ ਹੈ, ਗੱਲ ਆਣੀ ਕਿੱਥੇ ਹੈ ਕਿ ਪੰਜ ਸੱਤ ਬੰਦਿਆਂ ਨੇ ਆਪਣੇ ਪਰਸਨਲ ਬੈਨੀਫਿਟ ਲਈ ਆਪਣੀਆਂ ਕੰਡੀਸ਼ਨਾਂ ਮੰਗਵਾ ਕੇ ਤੇ ਗੱਲ ਕਲੀਅਰ ਕਰ ਦੇਣੀ ਹੈ।
ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲ ਸਕਦੀ ਹੈ?
ਸਾਡੀ ਜਿਹੜੀ ਟਿੱਪਰ ਹੈ, ਜਿਹੜਾ ਸਾਡਾ ਕੰਮ ਚੱਲਦਾ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਸਾਡਾ ਚੱਲਦਾ। ਬਟ ਅਸੀਂ ਕੀ ਕਰਦੇ ਹਾਂ, ਅਸੀਂ ਸਕੂਲ ਟਾਈਮ ਦੇ ਵਿੱਚ 2 ਤੋਂ 3 ਘੰਟੇ ਟਿੱਪਰਾਂ ਨੂੰ ਰੋਕ ਦਿੰਦੇ ਹਾਂ। 2 ਤੋਂ 3 ਘੰਟੇ ਟਿੱਪਰਾਂ ਨੂੰ ਰੋਕ ਦਿੰਦੇ ਹਾਂ ਸਕੂਲ ਛੁੱਟੀ ਟਾਈਮ ਤੇ, ਤਾਂ ਕਿ ਬੱਚਿਆਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਉਸ ਤੋਂ ਬਾਅਦ ਸ਼ਾਮ ਨੂੰ ਵੀ ਅਸੀਂ ਕੀ ਕਰਦੇ ਹਾਂ, ਹੌਲੀ ਹੌਲੀ ਕਰਕੇ ਸਵੇਰੇ ਜਿਵੇਂ ਸਕੂਲ ਲੱਗਣਾ ਉਹਦੇ ਦੌਰਾਨ 2 ਘੰਟੇ ਅਸੀਂ ਟਿੱਪਰਾਂ ਟਰਾਲੀਆਂ ਨੂੰ ਰੋਕ ਦਿੰਦੇ ਹਾਂ, ਆਪਣੇ ਉੱਥੇ ਰੋਕ ਲੈਂਦੇ ਹਾਂ ਵੀ ਟ੍ਰੈਫਿਕ ਨਾ ਜਾਮ ਹੋਵੇ। ਸ਼ਾਮ ਨੂੰ ਜਦੋਂ ਛੁੱਟੀ ਹੋਣੀ ਆ, 2-3 ਵਜੇ ਬੱਚਿਆਂ ਨੂੰ ਸਕੂਲ ਨੂੰ ਛੁੱਟੀ ਹੋਣੀ ਆ, ਕਾਲਜ ਨੂੰ ਛੁੱਟੀ ਹੋਣੀ ਆ, ਉਦੋਂ ਵੀ ਅਸੀਂ 2-3 ਘੰਟੇ ਜਿਹੜਾ ਉਹਨੂੰ ਰੋਕ ਲੈਂਦੇ ਹਾਂ ਤਾਂ ਕਿ ਦਿੱਕਤ ਪਰੇਸ਼ਾਨੀ ਨਾ ਆਵੇ। ਜੇ ਕੋਈ ਟਿੱਪਰ ਲੇਟ ਹੁੰਦੇ, ਉਹਦਾ ਲੇਟ ਹੋਣ ਦਾ ਕਾਰਨ ਕੀ ਆ? ਕੰਮ ਤੇ ਅਸੀਂ ਪਹਿਲਾਂ ਹੀ ਬੰਦ ਕਰ ਦਿੰਦੇ ਹਾਂ, ਪਰ ਜਿਹੜਾ 4 ਘੰਟੇ ਅਸੀਂ ਰੋਕ ਕੇ ਰੱਖਦੇ ਹਾਂ ਜਦੋਂ ਛੁੱਟੀ ਟਾਈਮ ਸਵੇਰੇ ਤੇ ਸ਼ਾਮ, ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਲੇਟ ਹੋ ਜਾਂਦਾ, ਹੋਰ ਕੋਈ ਦਿੱਕਤ ਨਹੀਂ।
ਸਰ, ਤੁਸੀਂ ਕਿਹਾ ਸੀ ਵੀ ਕੁਝ ਬੰਦੇ ਕਹਿੰਦੇ ਕਰਦੇ ਨੇ, ਕਿਹੋ ਜਿਹਾ ਤੁਹਾਨੂੰ ਗੁੰਮਰਾਹ ਕਰਦੇ ਨੇ?
ਗੁੰਮਰਾਹ ਹੀ ਹੋ ਰਿਹਾ, ਹੋਰ ਕੀ ਹੋ ਰਿਹਾ? ਸਰਕਾਰੀ ਕੰਮ ਦੇ ਵਿੱਚ ਅੜਚਨ ਪਾਉਣ ਦਾ ਕਾਰਨ ਕੀ ਹੈ? ਸਰਕਾਰੀ ਕੰਮ ਹੈ, ਮਾਨਤਾ ਪ੍ਰਾਪਤ ਖੱਡ ਹੈ, ਮਾਨਤਾ ਪ੍ਰਾਪਤ ਟਿੱਪਰ ਯੂਨੀਅਨ ਦੇ ਪ੍ਰਧਾਨ ਆਪ ਖੜਿਆ ਲਿਆ ਟੈਕਸ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੀ ਕਹਿੰਦੇ ਸਰਕਾਰ, ਦੇਖੋ ਅਸੀਂ ਸਰਕਾਰ ਅੱਗੇ, ਐਸੋਸੀਏਸ਼ਨ ਅੱਗੇ, ਸਾਰਿਆਂ ਅੱਗੇ ਇਹੀ ਮੰਗ ਕਰਦੇ ਹਾਂ ਵੀ ਇਨਸਾਫ ਮਿਲਣਾ ਚਾਹੀਦਾ। ਇੱਕ ਸਰਕਾਰੀ ਖੱਡ ਹੈ, ਮਾਨਤਾ ਪ੍ਰਾਪਤ ਖੱਡ ਹੈ, ਜੇ ਉਹਨੂੰ ਚੱਲਣ ਤੋਂ ਰੋਕਿਆ ਜਾ ਰਿਹਾ ਤਾਂ ਫਿਰ ਆਮ ਇਨਸਾਨ ਦਾ ਕੀ ਹਾਲ ਹੋਵੇਗਾ?
ਕਈ ਮਾਮਲੇ ਆਏ ਨੇ ਕਿ ਟਿੱਪਰ
ਕਿਹੜੀਆਂ ਮੰਗਾਂ ਆਪਣੀਆਂ ਰੱਖ ਰਹੇ ਨੇ?
ਮੰਗਾਂ ਦੇਖੋ, ਰਸਤੇ ਦੀ ਗੱਲ ਆ, ਤੁਹਾਨੂੰ ਪਤਾ ਜਦੋਂ ਬਰਸਾਤ ਹੁੰਦੀ ਆ, ਬਰਸਾਤ ਪੈਂਦੀ ਆ, ਵੱਡੇ ਵੱਡੀਆਂ ਸੜਕਾਂ ਜਿਹੜੀਆਂ ਉਹ ਖਰਾਬ ਹੋ ਜਾਂਦੀਆਂ। ਕੋਈ ਵੱਡੀ ਗੱਲ ਨਹੀਂ, ਸੜਕਾਂ ਖਰਾਬ ਹੋ ਗਈਆਂ, ਰਸਤੇ ਖਰਾਬ ਹੋ ਗਏ। ਹੁਣ ਵੀ ਜਾ ਕੇ ਦੇਖ ਲਓ, 5 ਟਿੱਪਰ ਉੱਥੇ ਅਸੀਂ ਗਟਕੇ ਦੇ ਲੈ ਕੇ ਖੜੇ ਹੋਏ ਇੱਥੇ, ਜਿਹੜੇ ਕਿ ਸਾਨੂੰ ਸੁੱਟਣ ਨਹੀਂ ਦਿੱਤੇ ਜਾ ਰਹੇ। ਪਾਣੀ ਦੇ ਟਿੱਪਰ ਪਾਣੀ ਦੇ ਆਪਾਂ ਟੈਂਕੀ ਲਗਾਤਾਰ ਚਲਾ ਰਹੇ ਹਾਂ ਜਦੋਂ ਦੀ ਸਾਡੀ ਖੱਡ ਚੱਲ ਰਹੀ ਹੈ। ਸਵੇਰੇ ਸ਼ਾਮ 3 ਟਾਈਮ ਅਸੀਂ ਪਾਣੀ ਸੁੱਟਦੇ ਹਾਂ ਉੱਤੇ, ਤਾਂ ਕਿ ਕਿਸੇ ਦੇ ਘੱਟਾ ਮਿੱਟੀ ਕਿਸੇ ਦੇ ਅੱਖਾਂ 'ਚ ਨਾ ਪਵੇ, ਬੱਚਿਆਂ ਨੂੰ ਪਰੇਸ਼ਾਨੀ ਨਾ ਹੋਵੇ, ਆਮ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਇੱਕ ਦਰਖਾਸਤ ਜਿਹੜੀ ਤੁਹਾਡੇ ਵੱਲੋਂ ਦਿੱਤੀ ਗਈ, ਉਹ 'ਚ ਵੇਰਵਾ ਪਾਇਆ ਗਿਆ ਕਿ ਕੁਝ ਸਰਪੰਚ ਨੇ ਜਿਨ੍ਹਾਂ ਦੀਆਂ ਮਤਲਬ ਕਿ ਘਰ ਦੇ ਲਾ ਲਓ ਜਾਂ ਮਾਤਾ ਸਰਪੰਚ ਨੇ, ਪਰ ਉਹ ਆਪਣੇ ਆਪ ਨੂੰ ਸਰਪੰਚ ਅਖਵਾਉਂਦੇ ਆ, ਉਹ ਕੀ ਵੇਰਵਾ?
ਮੈਂ ਇੱਕ ਰਾਜੀਨਾਮਾ ਮਗਰ ਲੱਗਾ ਇੱਕ, ਇਹਦੇ ਵਿੱਚ ਦੇਖੋ ਪਹਿਲਾਂ ਲੜਾਈ ਹੋਈ ਸੀ, ਝਗੜਾ ਹੋਇਆ ਸੀ ਇੱਕ ਪਿੰਡ ਦੇ ਵਿੱਚ, ਉਹਦੇ ਵਿੱਚ ਰਾਜੀਨਾਮਾ ਹੋਇਆ ਸੀ। ਉਹ ਮੁੰਡਾ ਰਾਜੀਨਾਮਾ ਨਹੀਂ ਹੈਗਾ, ਉਹ ਸਰਪੰਚ ਨਹੀਂ ਹੈਗਾ ਮੌਜੂਦਾ, ਪਰ ਉਹਨੇ ਆਪਣੇ ਸਾਈਨ ਦੇ ਥੱਲੇ ਸਰਪੰਚ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ ਗਿੱਲੋ ਦਾ ਨਾਂ ਹੈ ਜੀ।
ਗੋਸਗੜ੍ਹ, ਗੋਸਗੜ੍ਹ ਤੋਂ ਹੀ ਆ, ਠੀਕ ਹੈ ਜੀ।
ਗੌਂਸਗੜ੍ਹ ਪਿੰਡ ਜੀ, ਗੌਂਸਗੜ੍ਹ।
ਇਸੇ ਤਰ੍ਹਾਂ ਹੋਰ ਵੀ ਅਲੱਗ-ਅਲੱਗ ਦੋ ਤਿੰਨ ਪਿੰਡਾਂ ਦੇ ਵਿੱਚੋਂ ਕਈ ਬੰਦੇ ਕੋਈ ਮੋਤਵਾਰ ਨਹੀਂ, ਕੁਛ ਨਹੀਂ ਹੈਗੇ, ਪਰ ਕਿਸੇ ਨਾ ਕਿਸੇ ਤਰ੍ਹਾਂ ਗਰੁੱਪਿਜ਼ਮ ਕਰਕੇ ਗੈਂਗ ਬਣਾ ਕੇ ਆਪਣਾ ਸਾਰਾ ਸਿਸਟਮ ਨੂੰ ਖਰਾਬ ਕਰ ਰਹੇ।
ਸਰ, ਮਾਈਨਿੰਗ ਮੰਤਰੀ ਨੂੰ ਜਿਹਦੇ ਅੰਡਰ ਆਉਂਦੀ, ਤੁਸੀਂ ਇਹ ਸ਼ਿਕਾਇਤ ਦੋਗੇ ਜਾਂ ਉਹਨਾਂ ਨੇ ਸੰਪਰਕ?
ਬਿਲਕੁਲ, ਅਸੀਂ ਫਿਲਹਾਲ ਤੇ ਦੇਖੋ ਜੀ ਡਿਪਟੀ ਸਾਹਿਬ ਕੋਲ ਆਏ ਹਾਂ, DC ਸਾਹਿਬ ਕੋਲ ਆਏ ਹਾਂ। ਅਸੀਂ DC ਸਾਹਿਬ ਨੂੰ ਮੰਗ ਪੱਤਰ ਦੇ ਕੇ ਇਸ ਤੋਂ ਕਮਿਸ਼ਨਰ ਸਾਹਿਬ ਨੂੰ ਨਾਲ ਦੇ ਰਹੇ ਹਾਂ ਮੰਗ ਪੱਤਰ ਆਪਣਾ। ਇਸ ਤੋਂ ਬਾਅਦ ਜਿੱਥੇ ਵੀ ਜਾਣਾ ਪਵੇਗਾ ਸਾਨੂੰ ਮੁੱਖ ਮੰਤਰੀ ਸਾਹਿਬ ਨੂੰ ਵੀ ਦੇਵਾਂਗੇ, ਕਿਉਂਕਿ ਅਸੀਂ ਤੇ ਆਲਰੇਡੀ ਸਰਕਾਰ ਦੇ ਮੁਤਾਬਕ ਚੱਲ ਰਹੇ ਹਾਂ।
ਸਰ, ਕਈ ਜਗ੍ਹਾ ਓਵਰਲੋਡ ਵੀ ਟਿੱਪਰ ਚਲਦੇ ਫੜੇ ਗਏ ਨੇ, ਤੁਹਾਡੇ ਚੱਲਦੇ ਨੇ ਓਵਰਲੋਡ?
ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ, ਉਹ ਸਾਡੇ ਨਹੀਂ ਹੈਗੇ, ਉਹ ਹਿਮਾਚਲ ਚੋਂ ਫੜ ਕੇ ਆਉਂਦੇ ਆ, ਹਿਮਾਚਲ ਚੋਂ ਬੱਜਰੀ ਭਰ ਕੇ ਆਉਂਦੀ ਹੈ, ਰੇਤਾ ਭਰ ਕੇ ਆਉਂਦਾ।
ਨਹੀਂ, ਇਸੇ ਕਰਕੇ ਤਾਂ ਵਿਰੋਧ ਕਰਦੇ ਨੇ ਨਾ ਕਿ ਓਵਰਲੋਡ ਟਿੱਪਰ ਵੀ ਚੱਲਦੇ ਨੇ ਜਿੰਨਾ
ਨਹੀਂ, ਚਲੋ ਜੇ ਉਹਦੇ ਵਿੱਚ ਵੀ ਕੋਈ ਦਿੱਕਤ ਪਰੇਸ਼ਾਨੀ ਹੈਗਾ, ਆਪਾਂ ਉਹਨੂੰ ਅੰਡਰਲੋਡ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨੂੰ ਅਸੀਂ ਕੰਟਰੋਲ ਕਰਾਂਗੇ, ਠੀਕ ਹੈ।
ਤੁਸੀਂ ਇਹ ਮੰਨਦੇ ਕਿ ਓਵਰਲੋਡ ਚੱਲ ਜਾਂਦੇ ਨੇ?
ਮੈਂ ਤਾਂ ਕਹਿੰਦਾ ਵੀ ਮੇਰੇ ਤੋਂ ਇਲਾਵਾ ਹੋਰ ਵੀ ਸਾਰਿਆਂ ਦੇ ਨਾਲ ਨਾਲ ਵਿਊ ਲਵੋ, ਵਿਚਾਰ ਲਵੋ, ਤੁਹਾਨੂੰ ਆਪੇ ਪਤਾ ਲੱਗ ਜਾਂਦਾ ਸੱਚ ਕੀ ਤੇ ਝੂਠ ਕੀ ਆ। ਓਵਰਲੋਡ ਕੁਝ ਨਹੀਂ ਹੈਗਾ, ਓਵਰਲੋਡ ਕੁਝ ਨਹੀਂ ਹੈਗਾ। ਕਈ ਵਾਰੀ ਕੀ ਕਰਦੇ ਆ, ਉਹਨੂੰ ਇਕੱਠਾ ਕਰਕੇ ਉੱਪਰ ਟੀਸੀ ਬਣਾ ਲੈਂਦੇ ਉਹਦੀ, ਅੱਗੇ ਵੇਚਣ ਵਾਸਤੇ, ਸੇਲ ਕਰਨ ਵਾਸਤੇ, ਕਿ ਗਾਹਕ ਆਰਾਮ ਨਾਲ ਮਿਲ ਜਾਂਦਾ। ਉਹਨੂੰ ਆਪਾਂ ਓਵਰਲੋਡ ਨਹੀਂ ਕਹਿ ਸਕਦੇ। ਉਹਨੂੰ ਇਕੱਠਾ ਕਰਕੇ ਤਾਂ ਕਰਦੇ ਥੋੜ੍ਹਾ ਟੀਸੀ ਬਣਾ ਦਿੰਦੇ ਆ, ਉਹਦੇ ਨਾਲ ਕੀ ਹੁੰਦਾ ਵੀ ਗਾਹਕ ਈਜ਼ੀਲੀ ਮਿਲ ਜਾਂਦਾ ਉਹਨਾਂ ਨੂੰ। ਲੋਡ ਓਨਾ ਹੀ ਹੈ, ਅਪਰੂਵਲ ਨਾਲ ਮਿਲ ਰਹੀ ਹੈ, ਸਾਰੇ ਟਿੱਪਰਾਂ ਨੂੰ, ਟਰਾਲੀਆਂ ਨੂੰ ਅਪਰੂਵਲ ਵੀ ਨਾਲ ਮਿਲ ਰਹੀ ਹੈ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੁੰਦਾ, ਠੀਕ ਹੈ ਜੀ, ਵੇਟ ਮੈਨੇਜਮੈਂਟ ਸਾਰਾ ਕੁਝ ਹੈਗਾ ਉਹਦੇ ਵਿੱਚ। ਬਾਕੀ ਭਾਈ ਸਾਹਿਬ ਤੁਸੀਂ ਵੀ ਆਪਣੇ ਵਿਚਾਰ ਦਿਓ ਜੀ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹ ਰਹੇ ਹੋ ਅੱਜ ਤੁਸੀਂ ਆਏ ਹੋ?
ਹਾਂਜੀ, ਕੀ ਨਾਮ ਹੈ ਆਪਣਾ?
ਮੇਰਾ ਗੁਰਮੁਖ ਸਿੰਘ ਜੀ, ਪਿੰਡ ਰੌੜ। ਸਾਡੀ ਬੇਨਤੀ ਆ ਵੀ ਜਿਹੜਾ ਤੁਸੀਂ ਓਵਰਲੋਡ ਦੀ ਗੱਲ ਕੀਤੀ ਆ, ਤੇ ਅਸੀਂ ਇਹ ਮੁੱਦਾ ਸਾਰੀ ਯੂਨੀਅਨ ਵੱਲੋਂ 2 ਸਾਲ ਪਹਿਲਾਂ ਸਰਕਾਰ ਦੇ ਹਿੱਤ 'ਚ ਲਿਆਂਦਾ ਸੀਗਾ, ਸਾਹਮਣੇ ਲਿਆਂਦਾ, ਪਰ ਸਰਕਾਰ ਨੇ ਸਾਨੂੰ ਉਸ ਚੀਜ਼ ਤੋਂ ਰੋਕਿਆ ਵੀ ਸਾਡੀ ਉਹ ਓਵਰਲੋਡ ਵਾਲੀ ਜਿਹੜੀ ਚੀਜ਼ ਆ ਉਹ ਨਹੀਂ ਕੀਤੀ। ਪਰ ਹਰ ਇੱਕ ਚੀਜ਼ ਓਵਰਲੋਡ ਨਹੀਂ ਹੁੰਦੀ। ਹੁਣ ਮੰਨ ਲਓ ਕੋਈ ਬੰਦਾ ਸਬਜ਼ੀ ਲੈ ਕੇ ਆਂਦਾ, ਕੋਈ ਪੈਕਿੰਗ ਆ, ਉਹਨੂੰ ਕਰਕੇ ਟੋਕਰੀ 'ਚ ਆਪਣੀ ਵਧੀਆ ਤਰੀਕੇ ਨਾਲ ਸਜਾ ਲੈਂਦਾ ਵੀ ਉਹ ਮਾਲ ਵਧੀਆ ਤਰੀਕੇ ਨਾਲ ਕਿਤੇ ਗਾਂਹ ਵਿਕ ਸਕੇ। ਉਹ ਓਵਰਲੋਡ ਨਹੀਂ, ਉਹ ਤਾਂ ਇੱਕ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ।
ਹੁਣ ਚਾਹੁੰਦੇ ਕੀ ਹੋ ਸਰ?
ਅਸੀਂ ਤਾਂ ਚਾਹੁੰਦੇ ਵੀ ਅਸੀਂ ਟੈਕਸ ਪੇਡ ਆ, ਠੀਕ ਹੈ ਜੀ, ਅਸੀਂ ਟੈਕਸ ਪੇਡ ਕਰਦੇ ਆ, ਸਾਰੀ ਗਰੀਬ ਬੈਲਟ ਆ, ਕੋਈ ਇੱਥੇ ਰਵਾੜਾ ਨਹੀਂ, ਕਿਸੇ ਦਾ ਇੱਕ ਟਿੱਪਰ ਆ, ਕਿਸੇ ਦੇ ਦੋ ਆ, ਕੋਈ ਦੋ ਸਾਂਝੀਦਾਰ ਲੈ ਕੇ ਇੱਕ ਬਣਾਇਆ ਹੋਇਆ, ਕਿਸੇ ਦੀ ਟਰਾਲੀ ਆ, ਕਿਸੇ ਦਾ ਕੁਛ ਆ ਜੀ।
ਗਰੀਬ ਬੈਲਟ ਆ ਸਾਰੀ।
ਵੀ ਜਿਹੜੇ ਰਸਤੇ ਰੋਕੇ ਆ ਇਹ ਜਲਦ ਤੋਂ ਜਲਦ ਖੁਲ੍ਹਾਏ ਜਾਣ, ਸਾਡੀ ਤਾਂ ਇਹੀ ਅਪੀਲ ਆ ਸਰਕਾਰ ਅੱਗੇ ਜੀ।
ਮੇਰਾ ਨਾਂ ਦਿਲਬਾਗ ਸਿੰਘ ਸੋਨੀ, ਪਿੰਡ ਬੂਥਗੜ੍ਹ ਆ ਜੀ। ਮੇਰੀ ਜ਼ਮੀਨ ਮਾਲਕੀ ਪਿੰਡ ਰੋਡ ਦੇ ਵਿੱਚ ਆ। ਸਾਡੀਆਂ ਜ਼ਮੀਨਾਂ ਦਰਿਆ ਦੇ ਵਿੱਚ ਆ। ਜਾਂ ਤਾਂ ਸਰਕਾਰ ਸਾਨੂੰ DC ਸਾਹਿਬ ਲਿਖਤੀ ਦੇਣ, ਸਾਨੂੰ ਮੁਆਵਜ਼ਾ ਦੇਣ, ਅਸੀਂ ਇਹ ਕੰਮ ਨਾ ਕਰੀਏ। ਜਿੰਨਾ ਸਾਡਾ ਭਾਈਚਾਰਾ ਵਾ, ਇਹ ਬੇਟ ਏਰੀਆ ਸਾਰਾ ਗਰੀਬ ਬੈਲਟ ਆ, ਸਾਰਿਆਂ ਦੀ ਜ਼ਮੀਨ ਦਰਿਆ ਦੇ ਵਿੱਚ ਆ। ਜੇ ਇਕੱਲਾ ਗੌਂਸਗੜ੍ਹ ਪਿੰਡ ਰਾਹੋਂ ਰੋਡ ਤੇ ਮਤਲਬ ਸਥਿਤ ਆ, ਨਾਲ ਬੈਠਾ, ਫਿਰ ਪਿਛਲੇ ਪਿੰਡਾਂ ਨੂੰ ਲੰਘਣ ਨਹੀਂ ਦਊਗਾ। ਇਹਦਾ ਮਤਲਬ ਇਹ ਹੈ ਨਾ, ਸਾਨੂੰ ਰਿਟਰਨ 'ਚ ਲਿਖ ਕੇ ਦੇ ਦੇਵੇ ਵੀ ਇਹ ਪਿਛਲੇ ਪਿੰਡ ਰਾਹੋਂ ਰੋਡ ਨੂੰ ਨਹੀਂ ਲੱਗਦੇ, ਅਸੀਂ ਨਹੀਂ ਲੰਘਦੇ।
ਠੀਕ ਹੈ, ਠੀਕ ਹੈ ਜੀ।